ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ ਉਸ ਦੇ ਪਿੱਛੇ ਦੀ ਜੋ ਸਟੋਰੀ ਹੈ ਮੈਂ ਤੁਹਾਡੇ ਮੱਦੇ ਨਜ਼ਰ ਲਿਆਉਣਾ ਚਾਹਣਾ ਉਹ ਐਕਚੁਅਲੀ ਉਹ ਲੇਡੀਜ਼ ਜੋ ਨੀਹਾ ਹੈ ਜੋ ਆਪਣੇ ਆਪ ਨੂੰ ਜਲੰਧਰ ਤੋਂ ਆਈ ਨੇ ਐਂਡ ਕਿਸੇ ਐਨਜੀਓ ਤੋਂ ਉਹ ਆਪਦੇ ਆਪ ਨੂੰ ਬਸ ਰਹੇ ਨੇ ਉਸ ਦੇ ਪਿੱਛੇ ਮੇਰੇ ਕੋਲ 6 ਸਤਿਹਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਵੀਡੀਓ ਦੇ ਵਿੱਚ ਵਰਤ ਰਹੇ ਨੇ ਇਹ ਜੋ ਪ੍ਰੀ ਟਰਨਿੰਗ ਪਲੈਨਿੰਗ ਦੇ ਨਾਲ ਉਹ ਵੀਡੀਓ ਬਣਾਉਂਦੇ ਮੋਟੇ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ ਆਦਰਵਾਇਸ ਇਹਨਾਂ ਦੀ ਲੈਂਗੁਏਜ ਜਿਹੜੀ ਹੁੰਦੀ ਹੈ ਤੂੰ ਤੜਕ ਕਰਕੇ ਹੀ ਹੁੰਦੀ ਹੈ ਤੂੰ ਇਹ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ ਐਂਡ ਅਕਸਰ ਹੀ ਮੈਨੂੰ ਝੰਕਾਇਆ ਜਾਂਦਾ ਹੈ ਵੀ ਅਸੀਂ ਥਾਣੇ ਦਾ ਘਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾਮ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਿਵਾਇਆ ਐ ਮੇਰੇ ਤੰਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਰਾ ਕਰਾਂਗੇ ਐਂਡ ਜੋ ਕੱਲ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ ਜੋ ਵੀਡੀਓ ਦੇ ਵਿੱਚ ਹੈ ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ ਐਂਡ ਹਾਂ ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਤਨੀਜੀ ਕਰਨੀ ਸ਼ੁਰੂ ਕੀਤੀ ਮੈਂ ਲੀਡੀ ਕਨਸਟੇਬਲ ਨੂੰ ਬੁਲਾਇਆ ਹੈ ਲੀਡੀ ਕਨਸਟੇਬਲ ਤੋਂ ਵੀ ਜੋ ਬਾਹਰ ਆ ਕੇ ਗੱਲ ਕਰਦੇ ਆ ਉਦੋਂ ਵੀ ਬਤਨੀਜੀ ਨਾਲ ਗੱਲ ਕਰਦੇ ਆ ਐਂਡ ਉਸ ਤਰ੍ਹਾਂ ਲੀਡੀ ਕਨਸਟੇਬਲ ਨੂੰ ਮੈਂ ਤਾਂ ਇਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ ਹੂੰ ਸੋ ਸਰ ਗੱਲ ਕਰੀ ਜਿਹੜਾ ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਐਕਚੁਅਲੀ ਗੱਲ ਇਹ ਹੈ ਜੀ ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ ਹੈ ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ ਉਹਨਾਂ ਨੂੰ ਦੱਸ ਰਿਹਾ ਕਿ ਪੁਲਿਸ ਕੀ ਕੰਮ ਕਰ ਰਹੀ ਹੈ ਪੂਰੀ ਟਰਾਂਸਪਰੈਂਟਲੀ ਕੰਮ ਹੋ ਰਿਹਾ ਹੈ ਉਸੇ ਦਿਨ ਤੋਂ ਬਾਅਦ ਟੀਮਸ ਵੱਖ-ਵੱਖ ਟੀਮਸ ਆਊਟ ਆਫ ਸਟੇਟ ਪੰਜਾਬ ਤੋਂ ਕ੍ਰੀਏਟਸ ਕਰ ਰਹੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਕੁਝ ਕੁਝ ਹੋ ਰਿਹਾ ਹੈ ਮਤਲਬ ਪੁਲਿਸ ਆਪਣਾ ਹਰ ਸੰਭ ਕੋਸ਼ਿਸ਼ ਕਰ ਰਹੀ ਹੈ ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ ਸਿੰਗਲੀ ਦਾ ਮਸਲਾ ਹੈ ਐਵੇਂ ਦੇ ਮਸਲੇ ਚ ਪੁਲਿਸ ਵੀ ਚਾਹੁੰਦੀ ਹੈ ਜਲਦੀ ਜਲਦੀ ਬੰਦਾ ਅਰੈਸਟ ਹੋਵੇ ਸਰ ਗੱਲ ਕਰੀਏ ਜਿਵੇਂ ਅੱਜ ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ ਮੈਂ ਉਹ ਦੱਸ ਰਿਹਾ ਜੀ ਜੋ ਲੜਕੀ ਵੀਡੀਓ ਦੇ ਵਿੱਚ ਹੈ ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਰਾਵ ਕਰਾਂਗੇ ਅਹੋ ਦੇਖੋ ਉਹ ਵੀ ਉਹਨੇ ਕੀਤਾ ਵੀ ਹੈ ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ ਵੀਡੀਓ ਵੀਡੀਓ ਤੇ ਲੇਡੀਆਂ ਵੀ ਬੰਦੇ ਮੈਂ ਕਿੱਥੋਂ ਮਿੰਟ ਲਾਵਾਂਗੇ ਮੇਰੇ ਬੰਦੇ ਰਾਜੀ ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜੀ ਇਕੱਠੇ ਕਰ ਲਵਾਂਗੀ ਸੋ ਮੈਂ ਬੇਸਿਕਲੀ ਗੱਲ ਇਹ ਹੈ ਜਦੋਂ ਉਹਨਾਂ ਨੇ ਬਤਨੀ ਜੀ ਸ਼ੁਰੂ ਕਰ ਦਿੱਤੀ ਸੋ ਮੈਂ ਲੇਡੀ ਕਾਉਂਸਲਰ ਦੀ ਮਦਦ ਨਾਲ ਉਹਨੂੰ ਕਿਹਾ ਵੀ ਤੁਸੀਂ ਠਾਣੇ ਤੇ ਜਾਓ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ